ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਜੁੜੀ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਮਸ਼ਹੂਰ ਅਦਾਕਾਰ ਚਰਨਜੀਤ ਸਿੰਘ ਸੰਧੂ ਪੰਜਾਬੀ ਇੰਡਸਟਰੀ ਦੇ ਨਾਮਵਰ ਅਦਾਕਾਰ ਨੇ ਜੋ ਸੰਸਾਰ ਤੋਂ ਕੂਚ ਕਰ ਗਏ ਨੇ, ਵਿਛੋੜਾ ਦੇ ਗਏ ਨੇ, ਉਹਨਾਂ ਦਾ ਦੇਹਾਂਤ ਹੋ ਗਿਆ। ਦੱਸਦੀ ਕਿ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਦਾ ਚੰਗਾ ਰੁਤਬਾ ਸੀ, ਚੰਗੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਬਠਿੰਡਾ ਸ਼ਹਿਰ ਦੇ ਵਿੱਚ ਜੰਮਪਲ ਨੇ, ਬਠਿੰਡਾ ਸ਼ਹਿਰ ਦੇ। ਉਹਨਾਂ ਦੇ ਪਿਤਾ ਦਾ ਨਾਮ ਗੁਰਪਾਲ ਸਿੰਘ ਸੰਧੂ ਤੇ ਮਾਤਾ ਦਾ ਨਾਮ ਸੁਖਮਿੰਦਰ ਕੌਰ ਸੀ। ਉਹਨਾਂ ਦੇ ਘਰੋਂ ਪੈਦਾ ਹੋਏ ਸਨ। ਦੱਸਦੀ ਕਿ ਉੱਨੀ ਸੌ ਅੱਸੀ ਨੱਬੇ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਜਿਹੜੇ ਨਾਟਕ ਥੀਏਟਰ ਦੇ ਨਾਲ ਜੁੜ ਗਏ ਸਨ। ਟੋਨੀ ਬਾਤਿਸ਼ ਜੀ ਉਹਨਾਂ ਦੀ ਸੰਗਤ ਉਹਨਾਂ ਨੇ ਕੀਤੀ ਹੈ। ਟੋਬਾ ਟੇਕ ਸਿੰਘ, ਮੁਰਗੀ ਖਾਨਾ, ਸਾਢੇ ਤਿੰਨ ਲੱਤਾਂ ਵਾਲਾ ਮੇਜ਼, ਇਸ ਤਰ੍ਹਾਂ ਦੇ ਕਈ ਜਿਹੜੇ ਨਾਟਕ ਸੀ ਉਹਨਾਂ ਨੇ ਕੀਤੇ। ਇਸ ਤੋਂ ਬਾਅਦ ਦੱਸਦੀ ਕਿ ਉਹ ਆਪਣੀ ਦਾਣਾ ਪਾਣੀ ਜਿਹੜਾ ਉਹਨਾਂ ਨੂੰ ਸੀ ਉਹ ਇੰਗਲੈਂਡ ਲੈ ਗਿਆ। ਉੱਥੇ ਵੀ ਜਾ ਕੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਪੰਜਾਬੀ ਪ੍ਰੋਗਰਾਮਾਂ ਦੇ ਵਿੱਚ ਪੇਸ਼ਕਾਰੀਆਂ ਦਿੱਤੀਆਂ। ਦੱਸਦੀ ਕਿ ਜੇਕਰ ਉਹਨਾਂ ਦੇ ਫਿਲਮੀ ਕਰੀਅਰ ਦੀ ਗੱਲ ਕੀਤੀ ਜਾਵੇ ਤਾਂ ਲੰਡਨ ਦੀ ਹੀਰ ਵੱਤਰ, ਬਲੱਡ ਸਟਰੀਟ, ਅੰਗਰੇਜ਼, ਤੂਫਾਨ ਸਿੰਘ, ਜੋਰਾ ਦਸ ਨੰਬਰੀਆ, ਪੰਜਾਬ ਸਿੰਘ, ਕਠਪੁਤਲੀ, ਸਾਡਾ ਪਿੰਡ ਲਾਜੋ, ਬੇਦਰਦ, ਪੰਜ ਖਾਬ, ਹਿੰਮਤ, ਇਸ ਤਰ੍ਹਾਂ ਦੀਆਂ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ। ਦੁੱਲਾ ਵੈਲੀ ਸਮੇਤ ਦੋ ਦਰਜਨ ਪੰਜਾਬੀ ਹਿੰਦੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਪੰਜਾਬ ਦੇ ਜਿਹੜੇ ਵੱਡੇ ਕਲਾਕਾਰ ਨੇ ਉਹਨਾਂ ਦੇ ਨਾਲ ਉਹ ਨਜ਼ਰ ਆਉਂਦੇ ਸਨ। ਉਹਨਾਂ ਦਾ ਵੈਲੀਆਂ ਵਾਲਾ ਜਿਹੜਾ ਅੰਦਾਜ਼ ਹੈ, ਅੜਬ ਖੜਬ ਅੰਦਾਜ਼ ਹੈ, ਉਹ ਪੰਜਾਬੀ ਸਿਨੇਮਾ ਦੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਬੇਹੱਦ ਪਸੰਦ ਆਉਂਦਾ ਸੀ। ਉਹਨਾਂ ਦੇ ਡਾਇਲੌਗ ਬੋਲਣ ਦਾ ਅੰਦਾਜ਼ ਬਿਲਕੁਲ ਵੱਖਰਾ ਸੀ, ਉਹ ਠੇਠ ਲਹਿਜੇ ਦੇ ਵਿੱਚ ਗੱਲ ਕਰਦੇ ਸਨ। ਦੱਸਦੀ ਕਿ ਉਹਨਾਂ ਨੂੰ ਕਈ ਉਹਨਾਂ ਦੇ ਚਾਹਣ ਵਾਲੇ ਜਿਹੜੇ ਗੁਰਚਰਨ ਪੋਲੀ ਕਹਿੰਦੇ ਸਨ ਅੱਜ ਦਾ, ਕਿਉਂਕਿ ਉਹ ਗੁਰਚਰਨ ਪੋਲੀ ਆਪਣੇ ਸਮੇਂ ਦੇ ਵਿੱਚ ਇੱਕ ਵੱਡਾ ਨਾਮ ਹੋਏ ਨੇ ਅਦਾਕਾਰੀ ਦੇ ਵਿੱਚ, ਉਹ ਵਿਲਨ ਦੇ ਕਿਰਦਾਰਾਂ ਦੇ ਵਿੱਚ ਨਜ਼ਰ ਆਉਂਦੇ ਸਨ। ਤਾਂ ਦੱਸਦੀ ਕਿ ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਇਹ ਮੰਦਭਾਗੀ ਖਬਰ ਹੈ ਕਿ ਚਰਨਜੀਤ ਸਿੰਘ ਸੰਧੂ, ਚਰਨਜੀਤ ਸੰਧੂ ਜੋ ਕਿ ਪੰਜਾਬੀ ਸਿਨੇਮੇ ਦੇ ਵਿੱਚ ਵੱਡਾ ਨਾਮ ਰੁਤਬਾ ਰੱਖਦੇ ਸਨ, ਉਹਨਾਂ ਦਾ ਦੇਹਾਂਤ ਹੋ ਗਿਆ। ਦੱਸਦੀ ਕਿ ਯੋਗਰਾਜ ਸਿੰਘ ਦੀ ਪਤਨੀ ਨੇ ਵੀ ਭਾਵੁਕ ਪੋਸਟ ਸਾਂਝੀ ਕੀਤੀ ਹੈ ਤੇ ਉਹਨਾਂ ਨੇ ਉਹਨਾਂ ਦੀ ਸ਼ਖਸੀਅਤ ਦਾ ਵਰਣਨ ਕੀਤਾ ਹੈ ਕਿ ਉਹ ਬੇਹੱਦ ਚੰਗੇ ਇਨਸਾਨ, ਚੰਗੇ ਇਨਸਾਨਾਂ ਦਾ ਜਾਣਾ ਹਰ ਇੱਕ ਨੂੰ ਹੀ ਬੜਾ ਤੰਗ ਕਰਦਾ ਹੈ। ਅਦਾਕਾਰੀ ਜਾਂ ਸ਼ੌਂਕ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਸਕੂਲ ਸਮੇਂ ਤੋਂ ਹੀ ਕਲਾ ਦੇ ਖੇਤਰ ਦੇ ਨਾਲ ਉਹਨਾਂ ਦਾ ਜੁੜਾਅ ਹੋ ਗਿਆ ਸੀ। ਸ਼ੌਂਕ ਦੇ ਕਰਕੇ ਉਹ ਪੰਜਾਬੀ ਸਿਨੇਮੇ ਦੇ ਵੱਲ ਆਏ ਸਨ। ਦੱਸੀ ਕਿ ਵੱਡੇ ਪੱਧਰ ਤੇ ਉਹਨਾਂ ਜਿਹੜੇ ਨਾਟਕ ਖੇਡੇ ਸਨ, ਰੰਗਮੰਚ ਜਿਹੜਾ ਉਹਨਾਂ ਨੇ ਕੀਤਾ ਸੀ, ਰੰਗਮੰਚ ਦੀ ਦੁਨੀਆ ਦੇ ਵਿੱਚ ਵੀ ਉਹ ਬੇਹੱਦ ਫਿੱਟ ਸਨ, ਕਿਉਂਕਿ ਉਹਨਾਂ ਦੀ ਜਿਹੜੀ ਬੋਲਣ ਦਾ ਲਹਿਜਾ ਸੀ, ਅਦਾਕਾਰੀ ਦਾ ਲਹਿਜਾ, ਉਹ ਬਿਲਕੁਲ ਠੇਠ ਸੀ। ਮਾਲਵੇ ਵਾਲਾ, ਬਠਿੰਡੇ ਵਾਲੀ ਉਹਨਾਂ ਦੀ ਬੋਲੀ ਦੇ ਵਿੱਚ ਉਹ ਤੜਕ ਫੜਕ ਸੀ, ਜਿਸ ਕਰਕੇ ਉਹਨਾਂ ਨੂੰ ਵੱਡੇ ਤੌਰ ਤੇ ਜਿਹੜਾ ਸਤਿਕਾਰ ਦਿੱਤਾ ਜਾਂਦਾ ਸੀ। ਤੁਹਾਨੂੰ ਦੱਸੀ ਕਿ ਰਾਜਸਥਾਨ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਵਿੱਚ ਇੱਕ ਸੌ ਸੈਂਤੀ ਫਿਲਮਾਂ ਦੇ ਵਿੱਚੋਂ ਜਿਸ ਫਿਲਮ ਨੇ ਬੈਸਟ ਅਵਾਰਡ ਹਾਸਲ ਕੀਤਾ, ਉਸ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਸੀ। ਇਸ ਸਮਾਗਮ ਦੌਰਾਨ Bollywood ਦੇ ਨਾਮੀ ਅਦਾਕਾਰ ਓਮ ਪੁਰੀ ਨੇ ਚਰਨਜੀਤ ਸੰਧੂ ਦੇ ਕੰਮ ਦੀ ਜਿਹੜੀ ਤਾਰੀਫ ਕੀਤੀ ਸੀ। ਤਾਂ ਹੋਰ ਵੀ ਉਹਨਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਅਨੇਕਾਂ ਹੀ ਜਿਹੜੇ ਕਿਰਦਾਰ ਨੇ ਉਹਨਾਂ ਦੇ ਵਿੱਚੋਂ ਜਾਨ ਪਾ ਦਿੰਦੇ ਸਨ, ਪਰ ਉਹਨਾਂ ਦਾ ਜਿਹੜਾ ਜਾਣਾ ਬੇਹੱਦ ਦੁਖਦਾਈ ਹੈ, ਪੰਜਾਬੀ ਸਿਨੇਮੇ ਦੇ ਲਈ ਇੱਕ ਵੱਡਾ ਘਾਟਾ। ਦੱਸਦੀ ਕਿ ਕੱਲ੍ਹ ਬਠਿੰਡਾ ਦੇ ਰਾਮਬਾਗ, ਜੋ ਕਿ ਡੀਏਵੀ ਸਕੂਲ ਦੇ ਨੇੜੇ ਹੈ, ਬੀਬੀ ਵਾਲਾ ਚੌਂਕ ਦੇ ਕੋਲੇ, ਉੱਥੇ ਜਿਹੜਾ ਹੈਗਾ ਉਹਨਾਂ ਦਾ ਅੰਤਿਮ ਜਿਹੜਾ ਸੰਸਕਾਰ ਕੀਤਾ ਜਾਵੇਗਾ। ਤੁਹਾਨੂੰ ਦੱਸਦੀ ਕਿ ਬੀਬੀ ਵਾਲਾ ਜਿਹੜਾ ਚੌਂਕ ਹੈ ਉਹਦੇ ਨੇੜੇ ਡੀਏਵੀ ਕਾਲਜ ਆ ਜਿਹੜਾ, ਮਾਫ ਕਰਨਾ, ਡੀਏਵੀ ਕਾਲਜ ਆ ਜਿਹੜਾ ਰਾਮਬਾਗ ਦੇ ਨੇੜੇ, ਉੱਥੇ ਬੀਬੀ ਵਾਲਾ ਰੋਡ ਤੇ ਬਠਿੰਡਾ ਦੇ ਵਿੱਚ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਕੱਲ੍ਹ ਜਾਣੀ ਕਿ ਤੀਹ ਜੂਨ ਨੂੰ ਸੰਡੇ ਵਾਲੇ ਦਿਨ ਦਸ ਵਜੇ ਕੀਤਾ ਜਾਵੇਗਾ। ਤਾਂ ਇਸ ਤਰ੍ਹਾਂ ਦੇ ਕਲਾਕਾਰਾਂ ਦਾ ਜਾਣਾ ਪੰਜਾਬੀ ਇੰਡਸਟਰੀ ਲਈ ਨਾ ਪੂਰਾ ਹੋਣ ਵਾਲਾ ਘਾਟਾ।